ਹਾਂ, 1959 ਮਾਡਲ ਮੋਟਾ ਹੈਗਾ ਵਾ ਇਹ ਜੌਂਡੀਅਰ ਦਾ ਟਰੈਕਟਰ। 1959 ਮਾਡਲ ਜੌਂਡੀਅਰ ਦਾ ਟਰੈਕਟਰ ਦੇਖ ਸਕਦੇ ਹੋ, ਦੋ ਸਿਲੰਡਰ ਆ ਇਹ। ਲੈ, ਬਹੁਤ ਸਾਂਭ ਸਾਂਭ ਰੱਖੇ ਹੋਏ ਆ ਇੱਥੇ ਟਰੈਕਟਰ ਇਹਨਾਂ ਨੇ, ਕਮਾਲ ਕੀਤੀ ਪਈ ਆ। ਇਹ ਅਮਰੀਕਾ ਦਾ ਬਣਿਆ ਹੋਇਆ ਵਾ। ਆ ਹੈਗਾ ਓਲੀਵਰ, ਇਹ ਵੀ ਅਮਰੀਕਾ ਦਾ ਬਣਿਆ ਹੋਇਆ ਵਾ, ਅਮਰੀਕਾ ਦਾ ਬਣਿਆ ਹੋਇਆ। ਕਿੰਨੇ ਸਿਲੰਡਰ ਹੈ ਦੇਖੀਏ ਮਾੜਾ ਜਿਹਾ ਇੱਧਰਲੇ ਪਾਸੇ ਜਾ ਕੇ। How many cylinder? Cylinder 3 cylinder, ਤਿੰਨ ਸਿਲੰਡਰ ਆ ਇਹ। ਓਲੀਵਰ ਅਮਰੀਕਾ ਦਾ ਬਣਿਆ ਹੋਇਆ ਟਰੈਕਟਰ, ਤਿੰਨ ਸਿਲੰਡਰ। ਕਟਾਈ ਘੱਟ ਹੀ ਵਾਲੇ 20 ਗਿਆ ਸੀ ਇੱਧਰਲੇ ਪਾਸੋਂ। ਡੀਜ਼ਲ ਸੀਗਾ ਇਹ, ਡੀਜ਼ਲ ਤੇ ਆਉਂਦਾ ਹੁੰਦਾ ਉਹਨਾਂ ਵੇਲਿਆਂ ਦੇ ਵਿੱਚ। ਇਹ ਤਿੰਨ ਸਿਲੰਡਰ ਆ ਇਹ। ਤੇ ਇਦੋਂ ਬਿਨਾਂ ਹਾਂ, ਆਹ ਕਿਹੜਾ ਖੜਾ ਵਾ? ਬਲੈਕ ਕਾਰਮਿਕ ਸਟ੍ਰੋਕਰ, ਇਹ ਵੀ ਅਮਰੀਕਾ ਦਾ ਬਣਿਆ ਹੋਇਆ ਵਾ। Black out international harvesting company ਵਾਲਿਆਂ ਨੇ ਬਣਾਇਆ ਸੀ ਇਹ। ਦੇਖ ਸਕਦੇ ਹੋ ਇਹ ਵੀ ਕਿੰਨੇ ਸਿਲੰਡਰ ਆ? ਇਹ ਹੈਗਾ 6 ਸਿਲੰਡਰ, 6 ਸਿਲੰਡਰ ਟਰੈਕਟਰ ਆ ਇਹ। ਆ ਯਾਰ ਬਹੁਤ ਔਖਾ ਮੁੜਦਾ, ਲੈ ਜਹਾਜ਼ ਵਰਗਾ ਟਰੈਕਟਰ ਆ। ਲੈ ਇਹ ਤਿੰਨ ਨਹੀਂ, ਇਹਦਾ ਮੈਨੂੰ ਵੱਧ ਸਿਲੰਡਰ ਲੱਗਦਾ ਯਾਰ, 6 ਸਿਲੰਡਰ ਲੱਗਦਾ ਇਹ। ਇਹਨੇ ਦੱਸਣ ਚ ਕਿਉਂਕਿ ਕਵਰ ਕਰਕੇ ਪਤਾ ਨਹੀਂ ਲੱਗਿਆ, ਪਰ ਹੈ ਬਹੁਤ ਕਮਾਲ ਦਾ ਟਰੈਕਟਰ।